ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ channel jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਨੌ ਸੌ ਬਿਆਲੀ। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ ਤਾਂ ਉਹਦੀਆਂ ਚਾਰ ਪੰਜ ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ ਪੰਜ ਚੀਜ਼ਾਂ ਨੇ: ਸਵਰਾਜ ਸੱਤ ਸੌ ਚੁਤਾਲੀ ਐਫ ਈ, ਫਾਰਮ ਪਚਵੰਜਾ, ਅਰਜਨ ਛੇ ਸੌ ਪੰਜ, ਸਟੈਂਡਰਡ ਬੁਲਟ ਤੇ MESSY TAFE ਪੱਚੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਸਵਰਾਜ ਸੱਤ ਸੌ ਚੁਤਾਲੀ ਦੀ। ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਤਿੰਨ ਮਾਡਲ, ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਆਇਆ ਹੋਇਆ, ਤੇ ਇਹ ਟਰੈਕਟਰ ਵੀਰੇ ਫਤਿਹਗੜ੍ਹ ਸਾਹਿਬ ਏਰੀਏ ਦੇ ਪਿੰਡ ਬੱਸੀ ਪਠਾਣਾ ਵਿਖੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ ਤੇ ਟਰੈਕਟਰ ਵੀਰੇ ਇੱਕ ਹੱਥ ਚੱਲਿਆ ਹੋਇਆ ਹੈਗਾ। ਟਰੈਕਟਰ ਦੇ ਜੋ ਟਾਇਰ ਹੈ ਵੀਰੇ ਉਹ ਪਝੱਤਰ ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ, ਚਾਰੇ ਟਾਇਰ ਇੱਕੇ ਹਾਲਤ 'ਚ ਨੇ। ਬਾਕੀ ਵੀਰੇ ਟਰੈਕਟਰ ਦਾ ਸਾਰਾ ਰੰਗ ਪੇਂਟ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਬਿਲਕੁਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੀ ਸਰਵਿਸ ਵੀਰੇ ਹੋਈ ਹੋਈ ਆ। ਇੰਜਣ ਗੇਅਰ ਪੰਪ ਦਾ ਕੰਮ ਓਕੇ ਆ। ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਵੀਰੇ ਇੱਕ ਨੰਬਰ ਕੰਡੀਸ਼ਨ ਦੇ ਵਿੱਚ ਆ, ਬਹੁਤ ਹੀ ਸੰਭਾਈ ਦੇ ਵਿੱਚ ਰੱਖਿਆ ਹੋਇਆ ਹੈਗਾ। ਇਹ ਟਰੈਕਟਰ ਵੀਰੇ ਡਬਲ ਕਲੱਚ ਆ ਤੇ ਟਰੈਕਟਰ ਲੈਣ ਸਮੇਂ ਵੀਰੇ ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਪੈਂਹਠ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਨਵੇਂ ਇੱਕ ਸੌ ਉਣੰਜਾ ਇਕਾਹਠ ਤਿੰਨ ਸੌ ਪੱਚੀ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਰਾਇਲ ਐਨਫੀਲਡ ਸਟੈਂਡਰਡ ਦੀ। ਇਹ ਮੋਟਰਸਾਈਕਲ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਆ, ਜੋ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ ਹੋਇਆ ਤੇ ਮੋਟਰਸਾਈਕਲ ਵੀਰੇ ਤਰਨਤਾਰਨ ਏਰੀਏ ਵਿਖੇ ਖੜ੍ਹਾ ਹੈਗਾ। ਮੋਟਰਸਾਈਕਲ ਵੀਰੇ ਬਹੁਤ ਹੀ ਵਧੀਆ ਹਾਲ ਦੇ ਵਿੱਚ ਖੜ੍ਹਾ। ਮੀਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਤੇ ਬਾਕੀ ਵੀਰੇ ਮੋਟਰਸਾਈਕਲ ਦਾ ਸਾਰਾ ਪੇਂਟ ਬਿਲਕੁਲ ਓਰੀਜਨਲ ਆ, ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਕੋਈ ਸਕ੍ਰੈਚ ਨਹੀਂ, ਕੋਈ ਖਰੋਚ ਤੱਕ ਨਹੀਂ ਆਈ ਵੀਰੇ ਮੋਟਰਸਾਈਕਲ ਦੇ। ਬਾਕੀ ਵੀਰੇ ਮੋਟਰਸਾਈਕਲ ਦੇ ਟਾਇਰਾਂ ਦੀ ਹਾਲਤ ਬਹੁਤ ਹੀ ਵਧੀਆ ਪਈ ਆ ਤੇ ਵੀਰ ਨੇ ਵੀਰੇ ਇਸ ਦੀ ਸਰਵਿਸ ਕਰਵਾਈ ਹੋਈ ਆ। ਸਾਰਾ ਕੰਮ ਓਕੇ ਆ ਵੀਰੇ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਨੇ ਇਸ ਦੀ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਸੀ ਸੱਤ ਸੌ ਛੱਬੀ ਤਰਾਨਵੇਂ ਸੱਤ ਸੌ ਸੋਲਾਂ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਮੋਟਰਸਾਈਕਲ ਖਰੀਦਣਾ ਚਾਹੁੰਦਾ ਤਾਂ ਵੀ ਵੀਰ ਨਾਲ ਕੰਟੈਕਟ ਕਰਕੇ ਜਾਂ WhatsApp 'ਤੇ ਵੀ ਗੱਲਬਾਤ ਕਰਕੇ ਇਹ ਮੋਟਰਸਾਈਕਲ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਅਰਜਨ ਛੇ ਸੌ ਪੰਜ ਦੀ। ਅਰਜਨ ਛੇ ਸੌ ਪੰਜ ਦੋ ਹਜ਼ਾਰ ਤਿੰਨ ਮਾਡਲ, ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਆਇਆ ਹੋਇਆ ਤੇ ਇਹ ਟਰੈਕਟਰ ਵੀਰੇ ਸੰਗਰੂਰ ਡਿਸਟ੍ਰਿਕਟ ਵਿਖੇ ਖੜ੍ਹਾ ਹੈਗਾ।
ਟਰੈਕਟਰ ਵੀਰੇ ਪਾਵਰ ਸਟੀਅਰਿੰਗ ਆ, ਰਿਵਰਸ ਪੀਟੀਓ ਆ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਟਰੈਕਟਰ ਨੂੰ ਕਿਤੋਂ ਵੀ ਰੰਗ ਪੇਂਟ ਨਹੀਂ, ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਬਾਡੀ ਚਾਸੀ ਲਿੰਕਾਂ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ ਹੋਇਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ ਚਾਲੀ ਪੈਸੇ ਨੇ। ਟਾਇਰਾਂ ਤੇ ਵੀ ਤੁਹਾਨੂੰ ਵੀਰੇ ਕੋਈ ਰੁਪਈਆ ਲਾਉਣ ਦੀ ਲੋੜ ਨਹੀਂ। ਤੇ ਵੀਰ ਨੇ ਵੀਰੇ ਇਸ ਦਾ ਕੰਮ ਕਰਵਾਇਆ ਹੋਇਆ। ਇੰਜਣ ਗੇਅਰ ਪੰਪ ਦਾ ਕੰਮ ਵੀਰੇ ਬਿਲਕੁਲ ਓਕੇ ਆ। ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇਬੰਦ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ ਹੈਗਾ। ਤੇ ਟਰੈਕਟਰ ਦੇ ਜੋ ਮਿਊਜ਼ਿਕ ਸਿਸਟਮ ਲੱਗਾ ਹੋਇਆ ਵੀਰੇ, ਉਹ ਵੀਰ ਲਾ ਕੇ ਦੇਣਗੇ। ਇਹ ਮਿਊਜ਼ਿਕ ਸਿਸਟਮ ਵੀਰੇ ਟਰੈਕਟਰ ਦੇ ਨਾਲ ਨਹੀਂ ਦਿੱਤਾ ਜਾਊਗਾ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਸੱਤਰ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਨੜਿਨਵੇਂ ਅੱਠ ਸੌ ਬਿਆਸੀ ਚੁਤਾਲੀ ਅੱਠ ਸੌ ਸੱਤਰ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਫਾਰਮ ਟਰੈਕ ਪਚਵੰਜਾ ਦੀ। ਫਾਰਮ ਟਰੈਕ ਪਚਵੰਜਾ ਉੱਨੀ ਸੌ ਅਠਾਨਵੇਂ ਮਾਡਲ, ਜੋ ਕਿ ਉੱਨੀ ਸੌ ਅਠਾਨਵੇਂ ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਜਗਰਾਉਂ ਏਰੀਆ ਵਿਖੇ ਖੜਾ ਹੈਗਾ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ, ਕੰਮ ਹੋਇਆ ਹੋਇਆ, ਸਰਵਿਸ ਹੋਈ ਹੋਈ ਆ। ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ ਸੱਤਰ ਪੈਸੇ ਨੇ। ਚਾਰੇ ਟਾਇਰਾਂ ਦੇ ਵੀਰੇ ਸੇਮ ਕੰਡੀਸ਼ਨ ਆ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਬਹੁਤ ਹੀ ਵਧੀਆ ਹਾਲ ਦੇ ਵਿੱਚ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਸੱਤਰ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਅਠਾਨਵੇਂ ਇੱਕ ਸੌ ਤਰਤਾਲੀ ਜ਼ੀਰੋ ਬੱਤੀ ਤੇਤੀ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕਾਲ ਵੀ ਕਰ ਸਕਦੇ ਹੋ ਜਾਂ WhatsApp ਤੇ ਮੈਸੇਜ ਕਰਕੇ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ MESSY TAFE ਪੱਚੀ D I ਦੀ। ਇਹ ਟਰੈਕਟਰ ਵੀਰੇ ਉੱਨੀ ਸੌ ਬਾਨਵੇਂ ਮਾਡਲ ਆ, ਜੋ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਆਇਆ ਹੋਇਆ। ਤੇ ਟਰੈਕਟਰ ਵੀਰੇ ਮੌੜ ਖੁਰਦ ਵਿਖੇ ਖੜਾ ਹੈਗਾ, ਜੋ ਕਿ ਬਠਿੰਡੇ ਡਿਸਟ੍ਰਿਕਟ ਵਿਖੇ ਪੈ ਜਾਂਦਾ ਹੈ। ਇਹ ਟਰੈਕਟਰ ਵੀਰੇ ਪੰਜਾਬ ਨੰਬਰ ਆ। ਟਰੈਕਟਰ ਦੀ ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਬਹੁਤ ਹੀ ਵਧੀਆ ਪਈ ਆ। ਟਰੈਕਟਰ ਦਾ ਰੰਗ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਕਿਤੋਂ ਵੀ ਟਰੈਕਟਰ ਰੰਗ ਪੇਂਟ ਨਹੀਂ ਹੋਇਆ ਵੀਰੇ। ਜੋ ਰੰਗ ਪੇਂਟ ਏਜੰਸੀ ਵੱਲੋਂ ਆਇਆ ਸੀ ਉਹੀ ਰੰਗ ਪੇਂਟ ਆ। ਤੇ ਟਰੈਕਟਰ ਦੇ ਅਗਲੇ ਟਾਇਰਾਂ ਦੇ ਵੀਰੇ ਮਗਰਾੜ ਚੜ੍ਹੇ ਹੋਏ ਨੇ। ਟਾਇਰਾਂ ਦੀ ਹਾਲਤ ਵੀ ਵੀਰੇ ਵਧੀਆ ਪਈ ਆ। ਤੇ ਮਾਲਕ ਵੀਰ ਵੱਲ ਨੇ ਵੀਰੇ ਇਸ ਦੀ ਸਰਵਿਸ ਕਰਵਾਈ ਹੋਈ ਆ। ਸਾਰਾ ਕੰਮ ਓਕੇ ਆ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ।
ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਦਸ ਹਜ਼ਾਰ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਸੱਤ ਸੌ ਛਿਆਸੀ ਸੱਤਰ ਦੋ ਸੌ ਸੱਠ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ, ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਜੇ ਵੀਰੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਵੀਰੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ jattan de tractor subscribe ਨਹੀਂ ਕੀਤਾ ਤਾਂ ਉਹ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓਆਂ ਉਹਨਾਂ ਤੱਕ ਪਹੁੰਚ ਸਕਣ। ਧੰਨਵਾਦ ਵੀਰੇ, ਤੇ ਜੁੜੇ ਰਹੋ ਵੀਰੇ ਸਾਡੇ ਚੈਨਲ jattan de tractor ਦੇ ਨਾਲ।